ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਕਲਾਸ ਟਵੈਲਥ ਦੇ ਲਈ, ਪਲੱਸ ਟੂ ਕਲਾਸ ਦੇ ਲਈ ਆਪ ਬੀਤੀਆਂ ਪੰਜਾਬੀ ਇਲੈਕਟਿਵ ਪੰਜਾਬੀ ਇਲੈਕਟਿਵ ਦੇ ਜਿਹੜੇ ਆਪ ਬੀਤੀਆਂ ਨੇ, ਇਹਨਾਂ ਦੇ ਵਿੱਚੋਂ ਆਪਾਂ ਫਸਟ ਆਪ ਬੀਤੀ ਦੇ ਜਿਹੜੇ ਕਿ ਵਸਤੂਨਿਸ਼ਟ ਪ੍ਰਸ਼ਨ ਆਨਸਰ ਐਂਡ ਇਹਦੇ ਜਿਹੜੇ ਬਾਕੀ ਕੁਐਸਚਨ ਆਨਸਰ ਨੇ ਲੌਂਗ, ਉਹ ਆਪਾਂ ਕਰਾਂਗੇ ਇਸ ਵੀਡੀਓ ਦੇ ਵਿੱਚ। ਹਾਂਜੀ, ਤੇ ਆਪ ਬੀਤੀਆਂ ਸਟੂਡੈਂਟਸ ਜਿਹੜੇ ਆਪਾਂ ਫਸਟ ਕਰਾਂਗੇ ਉਹ ਹੈ ਐਬਟਾਬਾਦ, ਐਬਟਾਬਾਦ ਪ੍ਰੋਫੈਸਰ ਪੂਰਨ ਸਿੰਘ ਦੀ, ਠੀਕ ਹੈ। ਪ੍ਰੋਫੈਸਰ ਪੂਰਨ ਸਿੰਘ ਦੀ ਸਵੈ ਜੀਵਨੀ ਦੇ ਵਿੱਚੋਂ ਲਿਆ ਗਿਆ, ਸਵੈ ਜੀਵਨੀ ਅੰਸ਼ ਹੈ ਐਬਟਾਬਾਦ। ਤੇ ਇਹ ਸਾਰੇ ਤੁਹਾਡੇ ਸਿਲੇਬਸ ਦੇ ਵਿੱਚ ਨੇ। ਆਪਾਂ ਵਨ ਬਾਏ ਵਨ ਕਰਕੇ ਜਿਹੜੇ ਕਿ ਡੇਲੀ ਇੱਕ ਅਪਲੋਡ ਕਰਿਆ ਕਰਾਂਗੇ ਵੀਡੀਓ। ਤੇ ਪ੍ਰੋਫੈਸਰ ਪੂਰਨ ਸਿੰਘ ਦੀ ਜਿਹੜੀ ਕਿ ਇਹ ਐਬਟਾਬਾਦ ਹੈ, ਇਹ ਪ੍ਰੋਫੈਸਰ ਪੂਰਨ ਸਿੰਘ ਦੀ ਜਿਹੜੀ ਸਵੈ ਜੀਵਨੀ ਹੈ ਜ਼ਿੰਦਗੀ ਦੇ ਰਾਹਾਂ ਤੇ, ਅਨੁਵਾਦਿਤ ਕੀਤੀ ਸੀ ਗੁਰਬਖਸ਼ ਸਿੰਘ ਕੀਤੀ ਸੀ ਗੁਰਬਖਸ਼ ਸਿੰਘ ਪ੍ਰੀਤਲੜੀ ਨੇ, ਠੀਕ ਹੈ। ਹਾਂਜੀ, ਕੁਐਸਚਨ ਆਨਸਰ ਇਹਦੇ ਸ਼ਾਰਟ ਵਸਤੂਨਿਸ਼ਟ। ਆਪ ਬੀਤੀਆਂ ਪੁਸਤਕ ਵਿੱਚ ਪ੍ਰੋਫੈਸਰ ਪੂਰਨ ਸਿੰਘ ਦੀ ਰਚਿਤ ਕਿਹੜਾ ਸਵੈ ਜੀਵਨੀ ਅੰਸ਼ ਦਰਜ ਹੈ? ਹਾਂਜੀ, ਕਿਹੜਾ ਸਵੈ ਜੀਵਨੀ ਅੰਸ਼ ਦਰਜ ਹੈ? ਤਾਂ ਹੈ ਜ਼ਿੰਦਗੀ ਦੇ ਰਾਹਾਂ ਦੇ ਵਿੱਚੋਂ ਜਿਹੜੇ ਕਿ ਸਵੈ ਜੀਵਨੀ ਅੰਸ਼ ਕਿਹੜਾ? ਐਬਟਾਬਾਦ, ਐਬਟਾਬਾਦ। ਅਗਰ ਕੁਐਸਚਨ ਇਹ ਪੁੱਛਿਆ ਜਾਵੇ ਕਿ ਐਬਟਾਬਾਦ ਸਵੈ ਜੀਵਨੀ ਅੰਸ਼ ਪ੍ਰੋਫੈਸਰ ਪੂਰਨ ਸਿੰਘ ਦੀ ਕਿਹੜੀ ਪੁਸਤਕ ਦੇ ਵਿੱਚੋਂ ਲਿਆ ਗਿਆ ਜਾਂ ਪ੍ਰੋਫੈਸਰ ਪੂਰਨ ਸਿੰਘ ਦੀ ਸਵੈ ਜੀਵਨੀ ਦਾ ਕੀ ਨਾਂ ਹੈ, ਤਾਂ ਸਵੈ ਜੀਵਨੀ ਹੈਗੀ ਆ ਜ਼ਿੰਦਗੀ ਦੇ ਰਾਹਾਂ ਤੇ। ਸਵੈ ਜੀਵਨੀ ਕਿਹੜੀ ਹੈ? ਇਹ ਉਹਦੇ ਵਿੱਚੋਂ ਲਿਆ ਗਿਆ ਅੰਸ਼ ਹੈ, ਠੀਕ ਹੈ। ਸਵੈ ਜੀਵਨੀ ਹੈਗੀ ਜ਼ਿੰਦਗੀ ਦੇ ਰਾਹਾਂ ਤੇ, ਜ਼ਿੰਦਗੀ ਦੇ ਰਾਹਾਂ ਤੇ, ਓਕੇ, ਰਾਹਾਂ ਤੇ। ਹਾਂਜੀ, ਨੈਕਸਟ ਕੁਐਸਚਨ ਹੈ, ਬਾਲ ਪੂਰਨ ਸਿੰਘ ਕੀ ਭੰਨਣ ਦੀ ਜਿੱਦ ਕਰ ਰਿਹਾ ਸੀ? ਤਾਂ ਬਾਲ ਜਦੋਂ ਪੂਰਨ ਸਿੰਘ ਬਚਪਨ ਦੇ ਵਿੱਚ ਹੁੰਦਾ ਤਾਂ ਉਹ ਜਿਹੜੇ ਕਿ ਕੀ ਭੰਨਣ ਦੀ ਜਿੱਦ ਕਰ ਰਿਹਾ ਹੁੰਦਾ, ਫਿਰ ਉਹਦੀ ਜਿੱਦ ਜਿੱਦ ਆ ਜਿਹੜੀ ਕਿ ਉਹਦੀ ਮਦਰ ਮੰਨ ਲੈਂਦੀ ਆ, ਤਾਂ ਉਹ ਕਹਿ ਭੰਨਣ ਦੀ ਜਿੱਦ ਕਰ ਰਿਹਾ ਹੁੰਦਾ। ਕਹਿ ਦਾ ਕੌਲ, ਕੌਲ ਆ ਜਿਹੜੇ ਕਿ ਘਰ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਜਿਹੜੀ ਬਾਟੀ ਹੁੰਦੀ ਆ ਨਾ, ਉਸ ਸ਼ੇਪ ਜਿਹਦਾ ਹੁੰਦਾ, ਉਹ ਥੋੜ੍ਹਾ ਚੌੜਾਈ ਦੇ ਵਿੱਚ ਜ਼ਿਆਦਾ ਹੁੰਦਾ ਕੌਲ, ਕਹਿ ਦਾ ਕੌਲ, ਕਾਂਸੇ ਦਾ ਕੌਲ। ਥਰਡ ਕੁਐਸਚਨ ਹੈਗਾ, ਪ੍ਰੋਫੈਸਰ ਪੂਰਨ ਸਿੰਘ ਨੂੰ ਕਿਹੜੇ ਮਾਸਟਰ ਦੀ ਯਾਦ ਆਉਂਦੀ ਆ? ਤਾਂ ਪੂਰਨ ਸਿੰਘ ਨੂੰ ਕਿਹੜੇ ਮਾਸਟਰ ਦੀ ਯਾਦ ਆਉਂਦੀ ਆ? ਤਾਂ ਇਹਦਾ ਆਨਸਰ ਆਊਗਾ ਜਿਹੜੇ ਕਿ ਬੇਲੀ ਰਾਮ, ਬੇਲੀ ਰਾਮ।
ਜਿਹੜੇ ਮੈਂ ਤੁਹਾਨੂੰ ਕੁਐਸਚਨ ਕਰਵਾ ਸਟੂਡੈਂਟਸ, ਜਿਹੜੇ ਮੈਂ ਤੁਹਾਨੂੰ ਇਹ ਵਸਤੂਨਿਸ਼ਠ ਕੁਐਸਚਨ ਕਰਵਾ ਰਹੀ ਹਾਂ, ਇਹ ਵਸਤੂਨਿਸ਼ਠ ਕੁਐਸਚਨ ਤੁਹਾਡੀ ਬੁੱਕ ਦੇ ਵਿੱਚ ਦਿੱਤੇ ਹੋਏ ਨੇ, ਠੀਕ ਹੈ। ਤੁਹਾਡੀ ਜਿਹੜੀ ਸਵੈ ਜੀਵਨੀ ਆਪ ਬੀਤੀਆਂ ਆਪ ਬੀਤੀਆਂ ਜਿਹੜੀ ਕਿਤਾਬ ਆ, ਉਹਦੇ ਵਿੱਚ ਨੇ। ਅੱਗੇ ਹੈਗਾ, ਪੂਰਨ ਸਿੰਘ ਦਾ ਜਨਮ ਐਬਟਾਬਾਦ ਨੇੜੇ ਸਲਹੱਡ ਪਿੰਡ ਦੇ ਇੱਕ ਮਹਿਲ ਦੇ ਵਿੱਚ ਹੋਇਆ। ਸਹੀ ਜਾਂ ਗਲਤ? ਤਾਂ ਗਲਤ ਹੈ, ਕਿਉਂਕਿ ਪ੍ਰੋਫੈਸਰ ਪੂਰਨ ਸਿੰਘ ਦਾ ਜਨਮ ਐਬਟਾਬਾਦ ਨੇੜੇ ਸਲਹੱਡ ਪਿੰਡ ਦੇ ਇੱਕ ਕੱਚੇ ਘਰ ਦੇ ਵਿੱਚ ਹੋਇਆ ਸੀ। ਦੇਖੋ, ਸਲਹੱਡ ਪਿੰਡ ਦੇ ਇੱਕ ਕੱਚੇ ਘਰ ਵਿੱਚ ਹੋਇਆ ਸੀ, ਠੀਕ ਹੈ। ਸਲਹੱਡ ਇੱਕ ਪਠਾਣੀ ਪਿੰਡ ਹੈ, ਸਰਹੱਦੀ ਜ਼ਿਲ੍ਹਾ ਹਜ਼ਾਰਾ ਦੇ ਜ਼ਿਲ੍ਹਾ ਹਜ਼ਾਰਾ ਦੇ ਸਦਰ ਐਬਟਾਬਾਦ ਨੇੜੇ, ਠੀਕ ਹੈ। ਉਸ ਤੋਂ ਅੱਗੇ ਹੈਗਾ, ਲਾਲ ਜੱਤ ਵਾਲੀ ਬੱਕਰੀ ਨੂੰ ਪੂਰਨ ਸਿੰਘ ਕਦੇ ਭੁੱਲ ਨਾ ਸਕਿਆ। ਤਾਂ ਬਿਲਕੁਲ ਠੀਕ ਹੈ ਇਹ। ਸਿਕਸਥ ਕੁਐਸਚਨ ਆ, ਪੂਰਨ ਸਿੰਘ ਦੀ ਮਾਂ ਅਟਕ ਨੂੰ ਜਿਊੜਾ ਸਮਝਦੀ ਸੀ। ਠੀਕ ਹੈ, ਇਹ ਵੀ ਜਿਊੜਾ ਸਮਝਦੀ ਸੀ, ਕਿਉਂਕਿ ਇੱਕ ਵਾਰ ਜਦੋਂ ਬਚਪਨ ਦੇ ਵਿੱਚ ਉਹਨੂੰ ਜਿਹੜੇ ਕਿ ਨਹਾ ਰਹੇ ਹੁੰਦੇ ਨੇ ਦਰਿਆ ਦੇ ਨੇੜੇ, ਤਾਂ ਉਹ ਹੱਥਾਂ ਦੇ ਵਿੱਚ ਛੁੱਟ ਜਾਂਦਾ। ਬਾਅਦ ਦੇ ਵਿੱਚ ਜਦੋਂ ਉਹਦੀ ਮਦਰ ਪ੍ਰਾਰਥਨਾ ਕਰਦੀ ਹੈ, ਤਾਂ ਛਲ ਦੇ ਰਾਹੀਂ ਜਿਹੜੇ ਕਿ ਪ੍ਰੋਫੈਸਰ ਪੂਰਨ ਸਿੰਘ ਆ ਅਟਕ ਦਰਿਆ ਜਿਹੜੀ ਕਿ ਉਹਨੂੰ ਛਲ ਦੇ ਰਾਹੀਂ ਬਾਹਰ ਕਰ ਦਿੰਦਾ, ਤਾਂ ਉਹ ਫਿਰ ਅਟਕ ਨੂੰ ਜਿਹੜੇ ਕਿ ਜਿਊੜਾ ਮੰਨਦੀ ਹੈ। ਇਹ ਕੁਐਸਚਨ ਲੌਂਗ ਵੀ ਹੈਗਾ। ਨੈਕਸਟ ਕੁਐਸਚਨ ਹੈ ਸੈਵਨਥ, ਸਹੀ ਗਲਤ ਤੋਂ ਬਾਅਦ ਅੱਗੇ ਖਾਲੀ ਸਥਾਨ। ਪੂਰਨ ਸਿੰਘ ਨੂੰ ਉਸ ਦੇ ਦੋਸਤ ਡੈਸ਼ ਸਮਝਦੇ ਸਨ। ਤਾਂ ਪੂਰਨ ਸਿੰਘ ਦੇ ਦੋਸਤ ਉਸ ਨੂੰ ਕੀ ਸਮਝਦੇ ਸਨ? ਨੀਮ ਪਾਗਲ, ਨੀਮ ਪਾਗਲ ਸਮਝਦੇ ਸਨ। ਦੇਖੋ, ਮੈਨੂੰ ਵੱਡੇ ਹੋਏ ਨੂੰ ਮੇਰੇ ਦੋਸਤ ਨੀਮ ਪਾਗਲ ਆਖਦੇ ਸਨ, ਠੀਕ ਹੈ। ਹਾਂਜੀ, ਨੈਕਸਟ ਹੈ, ਪੂਰਨ ਸਿੰਘ ਲਈ ਐਬਟਾਬਾਦ ਇੱਕ ਇੱਕ ਨਵਾਂ ਡੈਸ਼ ਸੀ। ਤੇ ਇੱਕ ਨਵਾਂ ਕੀ ਸੀ? ਪੰਘੂੜਾ। ਇੱਕ ਨਵਾਂ ਪੰਘੂੜਾ ਸੀ। ਅੱਗੇ ਹੈ, ਜਦੋਂ ਕਿਸੇ ਫਕੀ ਜਦੋਂ ਕਿਸੇ ਫਕੀਰ ਨੇ ਪੂਰਨ ਸਿੰਘ ਦੇ ਵਾਲਾਂ ਵਿੱਚ ਗੁੰਦੀ ਸੋਨੇ ਦੀ ਮੋਹਰ ਕੱਟ ਲਈ, ਤਾਂ ਉਸ ਦੀ ਮਾਂ ਨੇ ਜਿਹੜੀ ਕਿ ਉਸਦੇ ਖਾਲੀ ਤਲੀਆਂ ਚੁੰਮ ਲਈਆਂ। ਸ਼ੁਕਰ ਕੀਤਾ ਕਿ ਕਿਤੇ ਜਿਹੜੇ ਕਿ ਉਹਨੂੰ ਪੂਰਨ ਸਿੰਘ ਨੂੰ ਸੋਨੇ ਦੀ ਲੱਟ ਕੱਟ ਕੇ ਸਰ ਲਿਆ, ਕਿਤੇ ਇਹ ਨਾ ਹੋਏ ਕਿ ਉਹਨੂੰ ਚੱਕ ਕੇ ਲੈ ਜਾਂਦੇ। ਤਾਂ ਉਹਦੀ ਮਾਂ ਜਿਹੜੀ ਕਿ ਉਹਦੇ ਖਾਲੀ ਤਲੀਆਂ ਨੂੰ ਚੁੰਮਦੀ ਹੈ, ਉਹਨੂੰ ਪਿਆਰ ਕਰਦੀ ਹੈ। ਨੈਕਸਟ ਹੈਗਾ, ਜਿੰਨਾ ਚਿਰ ਮਹਾਰਾਜਾ ਰਣਜੀਤ ਸਿੰਘ ਦਾ ਘੋੜਾ ਅਟਕ ਦਰਿਆ ਵਿੱਚ ਖੜ੍ਹਾ ਰਿਹਾ ਸੀ, ਸਾਰੀ ਫੌਜ ਸਾਰੀ ਫੌਜ ਸਹੀ ਸਲਾਮਤ ਪਾਰ ਹੋ ਗਈ। ਸਾਰੀ ਫੌਜ ਸਹੀ ਸਲਾਮਤ ਪਾਰ ਹੋ ਗਈ। ਹਾਂਜੀ, ਹੁਣ ਆਪਾਂ ਇਹ ਅੱਗੇ ਕੁਐਸਚਨ ਕਰਦੇ ਹਾਂ। ਕੁਝ ਵੀ ਕਰੀਏ, ਕੁਝ ਵੀ ਅਸੀਂ ਕਰੀਏ, ਆਪਣੇ ਹਰ ਕੰਮ ਦਾ ਦਾਗ ਜਾਂ ਚੰਗਿਆੜਾ ਸਾਰੀ ਉਮਰ ਸਾਡੇ ਨਾਲ ਰਹਿੰਦਾ। ਪ੍ਰੋਫੈਸਰ ਪੂਰਨ ਸਿੰਘ ਨੇ ਇਹ ਟਿੱਪਣੀ ਕਿਹੜੇ ਪ੍ਰਸੰਗ ਵਿੱਚ ਕੀਤੀ ਹੈ? ਦੇਖੋ, ਇਹਦੇ ਵਿੱਚ ਵੀ ਤੁਹਾਡੇ ਬੁੱਕ ਦੇ ਵਿੱਚ ਵੀ ਸਾਰੇ ਕੁਐਸਚਨ ਦਿੱਤੇ ਹੋਏ ਨੇ ਆਨਸਰ। ਹਾਂਜੀ, ਇੱਕ ਵਾਰੀ ਮੈਂ ਨਹੀਂ ਲਿਖਣਾ, ਇੱਕ ਵਾਰੀ ਆਪਾਂ ਲਿਖਾਂਗੇ ਵੀ ਇੱਕ ਵਾਰੀ ਪੂਰਨ ਸਿੰਘ ਲੋਹੇ ਦੇ ਨਾਲ ਨਾਲ ਜਿਹੜਾ ਕਿ ਗਿੱਲੀ ਮਿੱਟੀ ਵਿੱਚ ਗੱਡਿਆ ਹੋਇਆ ਸੀ, ਠੀਕ ਹੈ, ਜਿਹਦੇ ਵਿੱਚੋਂ ਪਾਣੀ ਹੇਠਾਂ ਵਗਦਾ ਸੀ, ਖੇਡ ਰਿਹਾ ਸੀ, ਤਾਂ ਉਹ ਉਖੜ ਕੇ ਜਿਹੜੇ ਕਿ ਮੇਰੇ ਥਾਂ 'ਤੇ ਆਪਾਂ ਲਿਖਾਂਗੇ ਪ੍ਰੋਫੈਸਰ ਪੂਰਨ ਸਿੰਘ ਦੇ ਪੈਰਾਂ ਉੱਤੇ ਆ ਆ ਡੱਠਾ, ਮਤਲਬ ਕਿ ਲੱਗਿਆ, ਬੜਾ ਖੂਨ ਵਗਿਆ ਅਤੇ ਅੱਜ ਤੱਕ ਉਸਦਾ ਦਾਗ ਪਿਆ ਹੈ। ਤਾਂ ਕੁਝ ਵੀ ਅਸੀਂ ਕਰੀਏ, ਆਪਣੇ ਹਰ ਕੰਮ ਦਾ ਦਾਗ ਜਾਂ ਚੰਗਿਆੜਾ ਸਾਰੀ ਉਮਰ ਸਾਡੇ ਨਾਲ ਰਹਿੰਦਾ ਹੈ। ਜੇ ਤੁਹਾਨੂੰ ਮੈਂ ਬੁੱਕ 'ਚੋਂ ਨਹੀਂ ਬਣਾਉਣੇ ਆਉਂਦੇ, ਫਿਰ ਤੁਸੀਂ ਜਿਹੜੇ ਕਿ ਆਪਣੇ ਹੈਲਪ ਬੁੱਕ ਦੇ ਵਿੱਚੋਂ ਮੈਂ ਤੁਹਾਨੂੰ ਸ਼ੋਅ ਕਰ ਦਿੰਦੀ ਹਾਂ। ਹਾਂਜੀ, ਇਹ ਟਿੱਪਣੀ ਲੇਖਕ ਉਸ ਪ੍ਰਸੰਗ ਦੇ ਵਿੱਚ ਦਿੰਦਾ ਜਦੋਂ ਦੱਸਦਾ ਕਿ ਬਚਪਨ ਦੇ ਵਿੱਚ ਜਦੋਂ ਮਿੱਟੀ ਵਿੱਚ ਗੱਡੇ ਲੋਹੇ ਦੇ ਨਾਲ ਕੋਲ ਖੇਡ ਰਿਹਾ ਸੀ ਤਾਂ ਨਾਲ ਉਸਦੇ ਪੈਰਾਂ ਉੱਪਰ ਆ ਡਿੱਗਿਆ, ਠੀਕ ਹੈ, ਜਿਸ ਕਰਕੇ ਬਹੁਤ ਲਹੂ ਵਗਿਆ, ਬਹੁਤ ਲਹੂ ਆਇਆ, ਬਲੱਡ ਆ ਬਲੱਡ ਆ ਗਿਆ, ਠੀਕ ਹੈ, ਅਤੇ ਉਸਦਾ ਸੱਟ ਦਾ ਨਿਸ਼ਾਨ ਉਹਦੇ ਵੱਡੇ ਹੁੰਦੇ ਤੱਕ ਵੀ ਉਹਦੇ ਪੈਰ 'ਤੇ ਦਿਖਾਈ ਦਿੰਦਾ ਰਿਹਾ। ਅੱਗੇ ਥਰਡ ਕੁਐਸਚਨ ਹੈ, ਸੈਕਿੰਡ, ਮਤਲਬ ਕਿ ਸੈਕਿੰਡ ਬਣਦਾ ਬੁੱਕ ਦੇ ਅਕੋਰਡਿੰਗ ਇਹ। ਪ੍ਰੋਫੈਸਰ ਪੂਰਨ ਸਿੰਘ ਨੇ ਆਪਣੀ ਮਾਂ ਦੀ ਵਡਿਆਈ ਕਿਹੜੀਆਂ ਘਟਨਾਵਾਂ ਦਰਸਾ ਕੇ ਕੀਤੀ ਹੈ? ਵਡਿਆਈ ਮਤਲਬ ਕਿ ਤਾਰੀਫ, ਠੀਕ ਹੈ, ਕਿਹੜੇ ਕਿਹੜੇ ਘਟਨਾਵਾਂ ਦੱਸ ਕੇ ਕੀਤੀ ਹੈ? ਲੇਖਕ ਦੱਸਦਾ ਕਿ ਉਸਦੀ ਮਾਂ ਉਸ ਨਾਲ ਬਹੁਤ ਮੋਹ ਕਰਦੀ ਸੀ, ਉਸਦੇ ਨਾਲ ਬਹੁਤ ਪਿਆਰ ਕਰਦੀ ਸੀ। ਉਹ ਦੱਸਦਾ ਕਿ ਕਿਵੇਂ ਉਸਦੀ ਮਾਂ ਨੇ ਉਹਨੂੰ ਸ਼ਿੰਗਾਰਨ ਦੇ ਲਈ ਬਚਪਨ ਦੇ ਵਿੱਚ ਉਹਦੇ ਵਾਲਾਂ ਦੇ ਵਿੱਚ ਸੋਨੇ ਦੀ ਮੋਹਰ ਗੁੰਦ ਦਿੱਤੀ ਗੁੰਦ ਦਿੱਤੀ ਸੀ ਨਾਲੇ, ਠੀਕ ਹੈ। ਮਤਲਬ ਕਿ ਜਦੋਂ ਆਪਾਂ ਬੱਚੇ ਦੇ ਵਾਲ ਗੁੰਦਦੇ ਹਾਂ ਤਾਂ ਉਸ ਵਾਲਾਂ ਦੇ ਨਾਲ ਹੀ ਜਿਹੜੇ ਕਿ ਸੋਨੇ ਦੀ ਮੋਹਰ ਉਹਦੀ ਮਦਰ ਨੇ ਗੁੰਦ ਦਿੱਤੀ ਸੀ। ਇੱਕ ਵਾਰੀ ਜਦੋਂ ਉਸਦੀ ਮਾਂ ਨੂੰ ਪਤਾ ਲੱਗਿਆ ਕਿ ਇੱਕ ਫਕੀਰ ਉਸਨੂੰ ਉਂਗਲ ਲਾ ਕੇ ਮਲਕੜੇ ਜਿਹੇ ਸੋਨੇ ਦੀ ਮੋਹਰ ਲੈਣ ਲਈ ਉਹਦੇ ਵਾਲਾਂ ਦੀ ਲਿੱਟ ਕੱਟ ਕੇ ਲੈ ਗਿਆ ਸੀ, ਤਾਂ ਲੇਖਕ ਨੇ ਉਸਦੀ ਜਿਹੜੇ ਤਾਂ ਲੇਖਕ ਦੀ ਮਾਂ ਨੇ ਉਹਦੀ ਖਾਲੀ ਤਲੀਆਂ ਨੂੰ ਚੁੰਮ ਕੇ ਉਹਨੂੰ ਕੁੱਛੜ ਦੇ ਵਿੱਚ ਚੁੱਕਿਆ ਅਤੇ ਰੱਬ ਦਾ ਸ਼ੁਕਰ ਕੀਤਾ ਕਿ ਕਿਤੇ ਸੋਨੇ ਦੀ ਚੰਦਰੀ ਮੋਹਰ ਦੇ ਨਾਲ ਹੀ ਉਹ ਨਹੀਂ ਸੀ ਚੁੱਕਿਆ ਗਿਆ, ਵੀ ਸ਼ੁਕਰ ਹੈ ਕਿਤੇ ਜਿਹੜਾ ਉਹ ਫਕੀਰ ਆ ਵੀ ਸੋਨੇ ਦੀ ਮੋਹਰ ਲੈਣ ਦੇ ਲਈ ਇਹਦੇ ਵਾਲਾਂ ਦੀ ਲੱਟ ਕੱਟ ਕੇ ਲੈ ਗਿਆ, ਕੋਈ ਚੱਕਰ ਨਹੀਂ, ਇਹ ਸ਼ੁਕਰ ਕੀਤਾ ਕਿ ਕਿਤੇ ਇਹਨੂੰ ਇਹ ਨਾ ਨਾਲ ਲੈ ਗਿਆ, ਠੀਕ ਆ। ਮਤਲਬ ਕਿ ਲੇਖਕ ਨੂੰ ਕਿਡਨੈਪ ਕਰਕੇ ਨਾ ਲੈ ਗਿਆ, ਇਹਦੇ ਲਈ ਉਹਨੇ ਸ਼ੁਕਰ ਕੀਤਾ ਵੀ ਉਹਦੇ ਪੁੱਤਰ ਨੂੰ ਉਹਨੇ ਛੱਡਤਾ ਅਤੇ ਸਿਰਫ ਲੱਟ ਕੱਟ ਕੇ ਲੈ ਗਿਆ। ਉਹ ਦੱਸਦਾ ਕਿ ਉਸਦੀ ਮਾਂ ਉਸ ਦੇ ਖਬਤੀ ਹੋਣ ਦੀ ਹੋਣ ਦੀ ਸਿਫਤ ਨੂੰ ਵੀ ਬਹੁਮੁੱਲਾ ਸਮਝਦੀ ਸੀ। ਉਹ ਫਿਰ ਉਹ ਦੱਸਦਾ ਕਿ ਕਿਸ ਤਰ੍ਹਾਂ ਉਸਦੀ ਮਾਂ ਨੇ ਉਸਦੀ ਕਹਿ ਦਾ ਜਿਹੜਾ ਕਿ ਉਹਨੂੰ ਕਹਿ ਰਿਹਾ ਸੀ ਵੀ ਕਿ ਮੈਂ ਕਾਂਸੇ ਦਾ ਕੌਲ ਭੰਨਣਾ, ਉਹ ਵੀ ਜਿੱਦ ਮੰਨ ਲਈ ਸੀ, ਠੀਕ ਹੈ। ਫਿਰ ਉਹ ਦੱਸਦਾ ਕਿ ਇੱਕ ਵਾਰੀ ਉਸ ਨੂੰ ਛੋਟੇ ਹੁੰਦੇ ਨੂੰ ਜਦੋਂ ਉਸ ਦੀ ਮਾਂ ਦਰਿਆ ਦੇ ਵਿੱਚ ਨਹਾ ਰਹੀ ਸੀ ਤਾਂ ਉਹਦੇ ਹੱਥੋਂ ਛੁੱਟ ਗਿਆ ਸੀ। ਫਿਰ ਸਿੰਧ ਦਰਿਆ ਨੇ ਉਸਨੂੰ ਉਹ ਵਾਪਸ ਕਰ ਦਿੱਤਾ ਸੀ ਛੱਲ ਦੇ ਨਾਲ, ਠੀਕ ਆ। ਤਾਂ ਉਸ ਤੋਂ ਬਾਅਦ ਉਹ ਸਿੰਧ ਨੂੰ ਅਟਕ ਨੂੰ ਸਿੰਧ ਦਰਿਆ ਨੂੰ ਅਟਕ ਦਰਿਆ ਨੂੰ ਇੱਕ ਜੂੜਾ ਸਮਝਣ ਲੱਗ ਪਈ ਸੀ।
ਠੀਕ ਆ, ਤਿੰਨ ਘਟ ਤਿੰਨ ਚਾਰ ਘਟਨਾਵਾਂ ਹੋ ਗਈਆਂ, ਇੱਕ ਤਾਂ ਸੋਨੇ ਦੇ ਲਿ ਮੋਹਰ ਵਾਲੀ, ਠੀਕ ਹੈ, ਅਤੇ ਇੱਕ ਕਾਂਸੇ ਦਾ ਕੌਲ ਭੰਨਣ ਵਾਲੀ, ਇੱਕ ਅਟਕ ਦਰਿਆ ਵਾਲੀ ਅਤੇ ਇੱਕ ਉਹਦੇ ਖੱਤੀ ਹੋਣ ਨੂੰ ਵੀ ਜਿਹੜੀ ਕਿ ਉਹਦੀ ਮਦਰ ਉਹਦੀ ਸਿਫਤ ਕਰਦੀ ਸੀ, ਬਹੁਮੁੱਲਾ ਸਮਝਦੀ ਸੀ। ਅੱਗੇ ਹੈਗਾ, ਐਬਟਾਬਾਦ ਦਾ ਜ਼ਿਕਰ ਕਰਦੇ ਹੋਏ ਲੇਖਕ ਨਾਂ ਰੱਖਣ ਦੀ ਮਹੱਤਤਾ ਬਾਰੇ ਕਿਹੜੀਆਂ ਟਿੱਪਣੀਆਂ ਕੀਤੀਆਂ ਨੇ ਅਤੇ ਉਹਨਾਂ ਨੂੰ ਆਪਣੇ ਸ਼ਬਦਾਂ ਵਿੱਚ ਲਿਖਣਾ। ਹਾਂਜੀ, ਐਬਟਾਬਾਦ ਦਾ ਜ਼ਿਕਰ ਕਰਦੇ ਹੋਏ ਲੇਖਕ ਨੇ ਨਾਂ ਰੱਖਣ ਦੀ ਮਹੱਤਤਾ, ਮਤਲਬ ਕਿ ਜਿਹੜਾ ਆਪਾਂ ਨੇਮ ਰੱਖਦੇ ਉਹਦੀ ਕੀ ਮਹੱਤਤਾ। ਹਾਂਜੀ, ਲੇਖਕ ਕਹਿੰਦਾ ਕਿ ਭਾਰਤ ਦੀਆਂ ਪੁਰਾਣੀਆਂ ਯਾਦਾਂ ਆਪਣੇ ਸ਼ਹਿਰਾਂ ਅਤੇ ਗਲੀਆਂ ਦੇ ਨਾਵਾਂ ਨਾਲ ਸੁਰਜਿਤ ਹੋਣੀਆਂ ਚਾਹੀਦੀਆਂ ਨੇ। ਭਾਵ ਕਿ ਜਿਹੜੇ ਭਾਰਤ ਦੀਆਂ ਪੁਰਾਣੀਆਂ ਬਿਲਡਿੰਗਸ ਨੇ, ਤਾਂ ਲੇਖਕ ਕਹਿੰਦਾ ਕਿ ਭਾਰਤ ਦੀਆਂ ਜਿਹੜੀਆਂ ਪੁਰਾਣੀਆਂ ਯਾਦਾਂ ਨੇ, ਠੀਕ ਹੈ, ਉਹ ਪੁਰਾਣੀਆਂ ਯਾਦਾਂ ਆਪਣੇ ਸ਼ਹਿਰਾਂ ਅਤੇ ਜਿਹੜੇ ਮਤਲਬ ਕਿ ਓਲਡ ਮੈਮਰੀਜ਼ ਨੇ, ਉਹ ਸਾਰੀਆਂ ਜਿਹੜੇ ਕਿ ਸ਼ਹਿਰਾਂ ਅਤੇ ਗਲੀਆਂ ਦੇ ਨਾਮ ਦੇ ਨਾਲ ਹੀ ਜਿਹੜੇ ਕਿ ਪੁਨਰ ਸਿਰਜਿਤ ਹੋਣੀਆਂ ਚਾਹੀਦੀਆਂ ਨੇ, ਨਹੀਂ ਤਾਂ ਲੋਕਾਂ ਦੀ ਯਾਦ ਨੂੰ ਸਦਾ ਸਫਲ ਰੱਖਣ ਦੇ ਮੌਕੇ ਜਾਂਦੇ ਰਹਿਣਗੇ। ਮਤਲਬ ਕਿ ਫਿਰ ਆਪਾਂ ਜਿਹੜੇ ਲੋਕਾਂ ਨੂੰ ਕੋਈ ਚੀਜ਼ ਰਿਮੈਂਬਰ ਰੱਖਣ ਚਾਹੁੰਦੇ ਹਾਂ ਕਿ ਉਹ ਰਹੇ, ਲੋਕਾਂ ਨੂੰ ਰਿਮੈਂਬਰ ਰਹੇ, ਤਾਂ ਉਹ ਹਮੇਸ਼ਾ ਲਈ ਉਹ ਜਿਹੜੇ ਓਪਰਚੁਨਿਟੀਜ਼ ਨੇ ਉਹ ਜਾਂਦੀਆਂ ਰਹਿਣਗੀਆਂ। ਅਤੇ ਉਸ ਅਨੁਸਾਰ ਹਿਮਾਲਿਆ ਦੀ ਉੱਚੀ ਚੋਟੀ ਗੌਰੀ ਸ਼ੰਕਰ ਨੂੰ ਮਾਊਂਟ ਐਵਰੈਸਟ ਦਾ ਨਾਂ ਦੇਣਾ ਦਿਮਾਗੀ ਤਬਾਹਕਾਰੀ ਦੀ ਮਿਸਾਲ ਹੈ। ਤਾਂ ਪ੍ਰੋਫੈਸਰ ਪੂਰਨ ਸਿੰਘ ਦੇ ਅਨੁਸਾਰ ਵੀ ਜਿਹੜੀ ਹਿਮਾਲਿਆ ਦੀ ਉੱਚੀ ਚੋਟੀ ਆ, ਉਹਨੂੰ ਉੱਚੀ ਚੋਟੀ ਉਹਨੂੰ ਗੌਰੀ ਸ਼ੰਕਰ ਹੀ ਕਹਿ ਦੇਣਾ ਚਾਹੀਦਾ। ਹੁਣ ਗੌਰੀ ਸ਼ੰਕਰ ਨੂੰ ਜਿਹੜਾ ਮਾਊਂਟ ਐਵਰੈਸਟ ਨਾਂ ਦਿੱਤਾ, ਉਹਦੇ ਨਾਲ ਉਹ ਗੌਰੀ ਸ਼ੰਕਰ ਜਿਹੜਾ ਨਾਮ ਆ ਉਹ ਭੁੱਲ ਰਹੇ ਨੇ ਅਤੇ ਮਾਊਂਟ ਐਵਰੈਸਟ ਦੇ ਨਾਂ ਨਾਲ ਯਾਦ ਰੱਖ ਰਹੇ ਨੇ, ਤਾਂ ਇੱਕ ਗਲਤ ਹੈ, ਇੱਕ ਦਮ ਦਿਮਾਗੀ ਤਬਾਹਕਾਰੀ ਦੀ ਉਦਾਹਰਣ ਹੈ। ਅਤੇ ਇਹ ਸਾਡੀਆਂ ਛਾਤੀਆਂ ਵਿੱਚੋਂ ਸਾਡੇ ਦੇਵਤਿਆਂ ਨੂੰ ਪੁੱਟ ਕੇ ਉਹਨਾਂ ਥਾਂ 'ਤੇ ਐਵਰੈਸਟਾਂ ਨੂੰ ਗੱਡ ਦੇਣਾ। ਮਤਲਬ ਕਿ ਜਦੋਂ ਗੌਰੀ ਸ਼ੰਕਰ ਦੇ ਨਾਂ ਨਾਲ ਅਗਰ ਯਾਦ ਰੱਖਦੇ ਹਿਮਾਲਿਆ ਦੀ ਉੱਚੀ ਚੋਟੀ ਨੂੰ, ਤਾਂ ਇਹਦੇ ਨਾਲ ਜਿਹੜੇ ਕਿ ਸਾਡੇ ਜਿਹੜੇ ਦੇਵੀ ਦੇਵਤੇ ਨੇ, ਸਾਨੂੰ ਉਹਨਾਂ ਦੀ ਵੀ ਯਾਦ ਰਹਿੰਦੀ। ਬਟ ਜਦੋਂ ਹੁਣ ਆਪਾਂ ਉਹਨੂੰ ਐਵਰੈਸਟ ਦੇ ਨਾਂ ਨਾਲ ਲੈਣਾ ਸ਼ੁਰੂ ਕਰ ਰਹੇ ਹਾਂ ਤਾਂ ਗੌਰੀ ਸ਼ੰਕਰ ਨਹੀਂ ਕਹਿ ਰਹੇ, ਤਾਂ ਇਹਦੇ ਨਾਲ ਆ ਜਿਹੜੇ ਕਿ ਮਤਲਬ ਕਿ ਆਪਾਂ ਦੇਵਤਿਆਂ ਨੂੰ ਆਪਣੇ ਮਨਾਂ ਦੇ ਵਿੱਚੋਂ, ਆਪਣੇ ਦਿਲਾਂ ਦੇ ਵਿੱਚੋਂ ਕੱਢ ਕੇ, ਠੀਕ ਹੈ, ਐਵਰੈਸਟਾਂ ਨੂੰ ਗੱਡ ਦੇਣਾ ਇੱਕ ਬਣਦਾ ਜਾ ਰਿਹਾ। ਅੱਗੇ ਹੈਗਾ question number fourth according to book, Abbottabad ਪਾਠ ਵਿਚਲੇ ਕਿਹੜੇ ਵੇਰਵਿਆਂ ਤੋਂ ਪਤਾ ਲੱਗਦਾ ਹੈ ਕਿ ਪ੍ਰੋਫੈਸਰ ਪੂਰਨ ਸਿੰਘ ਨੂੰ ਬਚਪਨ ਤੋਂ ਹੀ ਪ੍ਰਕਿਰਤੀ, ਪ੍ਰਕਿਰਤੀ ਕੀ ਹੋ ਗਿਆ, ਕੁਦਰਤ ਨਾਲ ਪਿਆਰ ਸੀ? ਹਾਂਜੀ, ਲੇਖਕ ਨੂੰ ਬਚਪਨ ਵਿੱਚ ਹੀ ਐਬਟਾਬਾਦ ਦੀ ਪ੍ਰਕਿਰਤਿਕ ਸੁੰਦਰਤਾ, ਉਸ ਦੀਆਂ ਨਦੀਆਂ, ਸਫੇਦੇ, ਝੀਲਾਂ ਅਤੇ ਪਹਾੜੀਆਂ ਬਹੁਤ ਸੋਹਣੀਆਂ ਲੱਗਦੀਆਂ ਸੀ। ਉਹ ਉੱਥੋਂ ਦੀਆਂ ਨਦੀਆਂ ਦੇ ਵਿੱਚ ਨਹਾਉਣ ਦਾ ਸਵਾਦ ਲੈਂਦਾ ਸੀ, ਭਾਵ ਕਿ ਉਹਨੂੰ ਨਦੀਆਂ ਦੇ ਵਿੱਚ ਨਹਾਉਣਾ ਬਹੁਤ ਵਧੀਆ ਲੱਗਦਾ ਸੀ ਅਤੇ ਉਸਨੂੰ ਉੱਥੋਂ ਦੇ ਛੋਟੇ ਪੱਥਰ ਕੰਧੇ ਸਕੂਲ ਦੀ ਯਾਦ ਕਦੇ ਵੀ ਨਹੀਂ ਭੁੱਲਦੀ। ਭਾਵ ਕਿ ਉਹਨੂੰ ਜਿਹੜਾ ਉੱਥੋਂ ਦਾ ਜਿਹੜਾ ਛੋਟੇ ਪੱਥਰ, ਛੋਟੇ ਛੋਟੇ ਪੱਥਰਾਂ ਨਾਲ ਸਕੂਲ ਬਣਿਆ ਹੋਇਆ ਸੀ, ਉਹਦੀ ਯਾਦ ਕਦੇ ਵੀ ਨਹੀਂ ਭੁੱਲਦੀ, ਜਿਸਦੇ ਬੂਹੇ ਬਾਰੀਆਂ ਉੱਤੇ ਫੁੱਲਾਂ ਲੱਦੀਆਂ ਗੁਲਾਬੀ ਬੇਲਾਂ ਚੜ੍ਹੀਆਂ ਹੋਈਆਂ ਸੀ। ਬੇਲਾਂ, ਭਾਵ ਕਿ ਜਿਹੜੇ ਸਕੂਲ ਸੀ ਉਹਦੀਆਂ ਜਿਹੜੇ ਬੂਹੇ ਬਾਰੀਆਂ ਸੀ, ਦਰਵਾਜ਼ੇ ਅਤੇ ਵਿੰਡੋਜ਼ ਸੀ, ਉਹਨਾਂ 'ਤੇ ਗੁਲਾਬ ਦੀਆਂ ਬੇਲਾਂ ਚੜ੍ਹੀਆਂ ਹੋਈਆਂ ਸੀ, ਜਿਨ੍ਹਾਂ ਨੂੰ ਕਦੇ ਨਹੀਂ ਭੁੱਲ ਸਕਦਾ। ਅਤੇ ਨੇੜੇ ਦੀਆਂ ਪੈਲੀਆਂ, ਖੇਤ ਵਿੱਚੋਂ ਪੁਦੀਨੇ, ਬਰਵੀਨੇ ਦੀ ਖੁਸ਼ਬੂ ਆਉਂਦੀਆਂ ਸੀ। ਅਤੇ ਲੇਖਕ ਬੈਂਚਾਂ ਉੱਪਰ ਬੈਠਣ ਦੀ ਥਾਂ ਕਿੱਥੇ ਲੇਟਦਾ ਸੀ? ਘਾਹ ਉੱਤੇ ਲੇਟਦਾ ਸੀ। ਅਤੇ ਉਸ ਤੇ ਉਸ ਨੂੰ ਰੁੱਤਾਂ ਦੇ ਫਲ ਵੀ ਖੂਬ ਭਰਮਾਉਂਦੇ ਸੀ। ਭਾਵ ਕਿ ਮੌਸਮ ਦੇ ਅਕੋਰਡਿੰਗ, ਰੁੱਤਾਂ ਦੇ ਅਕੋਰਡਿੰਗ, ਜਿਵੇਂ ਗਰਮ ਰੁੱਤ, ਸਰਦ ਰੁੱਤ, ਬਸੰਤ ਰੁੱਤ, ਉਹਨਾਂ ਦੇ ਅਕੋਰਡਿੰਗ ਜਿਹੜੇ ਫਲ ਹੁੰਦੇ ਨੇ ਉਹ ਵੀ ਉਹਨੂੰ ਬਹੁਤ ਵਧੀਆ ਲੱਗਦੇ ਸੀ, ਬਹੁਤ ਉਹਦੇ ਪਸੰਦੀਦਾ ਸੀ। ਅਤੇ ਉਸਨੂੰ ਕਮੇਟੀ ਬਾਗ ਵਿਚਲੇ ਡਿੱਗੀ ਤਲਾਅ ਉੱਤੇ, ਤਲਾਅ ਦੁਆਲੇ ਉੱਚੇ ਵੇਦ ਮਜਨੂਆਂ ਦੇ ਝੁੰਡ ਵਾਲੀ ਥਾਂ ਜਿਹੜੀ ਉਹਨੂੰ ਐਂ ਲੱਗਦੀ ਸੀ ਵੀ ਇੱਥੇ ਪਰੀਆਂ ਰਹਿੰਦੀਆਂ ਹੋਣ ਜਿਵੇਂ। ਉਹਨੂੰ ਉਹ ਕਮੇਟੀ ਬਾਗ ਦੇ ਵਿੱਚ ਜਿਹੜੀ ਕਿ ਵੇਦ ਮਜਨੂਆਂ ਦੇ ਝੁੰਡ ਦੇ ਨਾਲ ਜਿਹੜੀ ਥਾਂ ਘਿਰੀ ਹੋਈ ਸੀ, ਉਹਨੂੰ ਐਂ ਲੱਗਦਾ ਸੀ ਵੀ ਇਹ ਥਾਂ ਸ਼ਾਇਦ ਪਰੀਆਂ ਰਹਿੰਦੀਆਂ ਹੋਣ ਇੱਥੇ। ਇਹਨਾਂ ਵੇਰਵਿਆਂ ਤੋਂ ਆਪਾਂ ਨੂੰ ਪਤਾ ਲੱਗਦਾ ਹੈ ਕਿ ਪ੍ਰੋਫੈਸਰ ਪੂਰਨ ਸਿੰਘ ਨੂੰ ਪ੍ਰਕਿਰਤੀ ਦੇ ਨਾਲ ਬਹੁਤ ਹੀ ਪਿਆਰ ਸੀ, ਬਚਪਨ ਤੋਂ ਪਿਆਰ ਸੀ। ਨੈਕਸਟ ਕੁਐਸਚਨ ਹੈ question number fifth, professor Puran Singh ਅਨੁਸਾਰ ਇੱਕ ਚੰਗੇ ਅਧਿਆਪਕ ਤੇ ਮਾਪਿਆਂ ਵਿੱਚ ਕਿਹੜੇ ਵਿਸ਼ੇਸ਼ ਤੌਰ 'ਤੇ ਕਿਹੜੇ ਗੁਣ ਵਿਸ਼ੇਸ਼ ਤੌਰ 'ਤੇ ਹੋਣੇ ਚਾਹੀਦੇ ਨੇ? ਹਾਂਜੀ, ਲੇਖਕ ਅਨੁਸਾਰ ਚੰਗੇ ਅਧਿਆਪਕ ਦੇ ਵਿੱਚ ਸੁਹਜ, ਸਿਆਣਪ ਦੀ ਸੋਝੀ ਦਾ ਗੁਣ ਜ਼ਰੂਰ ਹੋਣਾ ਚਾਹੀਦਾ। ਸੁਹਜ, ਸੁਹਜਤਾ ਦੀ ਸੋਝੀ ਦਾ ਗੁਣ ਹੋਣਾ ਚਾਹੀਦਾ। ਅਧਿਆਪਕ ਕੋਝੇ ਤੇ ਮੰਦੇ ਸਰੀਰ ਵਾਲੇ ਨਹੀਂ ਹੋਣੇ ਚਾਹੀਦੇ। ਲੇਖਕ ਅਨੁਸਾਰ ਚੰਗੇ ਮਾਪਿਆਂ ਵਿੱਚ ਇਹ ਗੁਣ ਵਿਸ਼ੇਸ਼ ਤੌਰ 'ਤੇ ਹੋਣਾ ਚਾਹੀਦਾ ਹੈ ਕਿ ਉਹ ਆਪਣੇ ਛੋਟੇ ਬੱਚਿਆਂ ਵੱਲ ਅਣਗਹਿਲੀ ਵਰਤਦੇ ਹੋਏ ਆਪਣੀਆਂ ਹੀ ਕਾਮ ਵਾਸ਼ਨਾਵਾਂ ਪਿੱਛੇ ਨਾ ਭਟਕਣ। ਠੀਕ ਆ, ਵੀ ਆਪਣੀਆਂ ਵਾਸ਼ਨਾਵਾਂ ਦੇ ਪਿੱਛੇ ਨਾ ਭਟਕਣ, ਬਲਕਿ ਆਪਣੇ ਬੱਚਿਆਂ ਦਾ ਵੀ ਖਿਆਲ ਰੱਖਣ, ਆਪਣੇ ਬੱਚਿਆਂ, ਛੋਟੇ ਬੱਚਿਆਂ ਵੱਲ ਅਣਗਹਿਲੀ ਨਾ ਵਰਤਣ, ਉਹਨਾਂ ਨੂੰ ਇਗਨੋਰ ਨਾ ਕਰਨ। ਅੱਗੇ ਕੁਐਸਚਨ ਨੰਬਰ ਸਿਕਸਥ, ਪੂਰਨ ਸਿੰਘ ਦੀ ਮਾਂ ਨੇ ਅਟਕ ਦਰਿਆ ਨੂੰ ਜਿਊੜਾ ਕਿਉਂ ਕਿਹਾ ਸੀ? ਹਾਂਜੀ, ਇਹ ਵੈਸੇ ਤੁਹਾਨੂੰ ਯਾਦ ਹੋਏਗਾ, ਹੁਣ ਆਪਾਂ ਸ਼ਾਰਟ ਕੁਐਸਚਨ 'ਚ ਕਰੇ ਲਿਆ। ਪੂਰਨ ਸਿੰਘ ਦੀ ਮਾਂ ਨੇ ਅਟਕ ਦਰਿਆ ਨੂੰ ਜਿਊੜਾ ਇਸ ਕਰਕੇ ਕਿਹਾ ਸੀ ਕਿਉਂਕਿ ਜਦੋਂ ਇੱਕ ਵਾਰੀ ਨਿੱਕੇ ਜਿਹੇ ਬਾਲਕ ਨੂੰ, ਲੇਖਕ ਨੂੰ ਇੱਕ ਪਾਸੇ ਪੱਥਰ ਉੱਤੇ ਬਿਠਾ ਕੇ ਉਹਦੀ ਮਦਰ ਲਹਿ ਦਰਿਆ ਦੀਆਂ ਲਹਿਰਾਂ ਬੁੱਕਾਂ ਨਾਲ ਉਸ 'ਤੇ ਪਾ ਕੇ ਉਸਨੂੰ ਨਹਾ ਰਹੀ ਸੀ। ਭਾਵ ਕਿ ਉਹਨੂੰ ਪੱਥਰ 'ਤੇ ਬਿਠਾ ਕੇ, ਠੀਕ ਹੈ, ਜਿਹੜੇ ਦਰਿਆ ਦੇ ਵਿੱਚੋਂ ਲਹਿਰਾਂ ਆ ਰਹੀਆਂ ਸੀ, ਉਹਦੇ ਵਿੱਚੋਂ ਪਾਣੀ ਆਪਣੀਆਂ ਬੁੱਕਾਂ ਦੇ ਵਿੱਚ, ਆਪਣੀਆਂ ਦੋਨੇ ਹੱਥਾਂ ਦੇ ਹੱਥਾਂ ਨੂੰ ਨਾਲ ਜੋੜ ਕੇ ਬੁੱਕ ਬਣਦੀ ਹੈ, ਉਹਨਾਂ ਨਾਲ ਜਿਹੜੇ ਕਿ ਪਾਣੀ ਭਰ ਭਰ ਕੇ ਉਸ ਬੱਚੇ ਨੂੰ, ਭਾਵ ਕਿ ਲੇਖਕ ਨੂੰ ਬਚਪਨ ਦੇ ਵਿੱਚੋਂ ਨਹਾ ਰਹੀ ਸੀ, ਤਾਂ ਉਹ ਹੱਥੋਂ ਛੁੱਟ ਗਿਆ ਸੀ ਲੇਖਕ। ਤਾਂ ਉਸਨੇ ਫਿਰ ਅਟਕ ਦਰਿਆ ਦੇ ਅੱਗੇ ਬੇਨਤੀ ਕੀਤੀ, ਤਾਂ ਬੇਨਤੀ ਕਰਨ ਤੋਂ ਪਹਿਲਾਂ ਹੀ ਬੱਚਾ ਮੁੜ ਜਿਹੜੇ ਕਿ ਉਸਦੇ ਬਾਹਾਂ ਦੇ ਵਿੱਚ ਧਰ ਦਿੱਤਾ ਸੀ। ਭਾਵ ਕਿ ਅਟਕ ਦੇ ਵਿੱਚ, ਅਟਕ ਦਰਿਆ ਦੇ ਵਿੱਚ ਇੱਕੋ ਦਰ ਛੱਲ ਦੇ ਨਾਲ ਛੱਲ, ਜਦੋਂ ਪਾਣੀ ਦੇ ਵਿੱਚ ਛੱਲ ਆਉਂਦੀ ਹੁੰਦੀ ਹੈ ਤਾਂ ਛੱਲ ਦੇ ਨਾਲ ਜਿਹੜੀ ਵੀ ਚੀਜ਼ ਹੁੰਦੀ ਹੈ ਉਹ ਬਾਹਰ ਹੋ ਜਾਂਦੀ ਹੈ, ਠੀਕ ਹੈ। ਤਾਂ ਉਹ ਛੱਲ ਆਈ ਤਾਂ ਉਹਦੇ ਨਾਲ ਜਿਹੜੇ ਕਿ ਪ੍ਰੋਫੈਸਰ ਪੂਰਨ ਸਿੰਘ ਦੁਬਾਰਾ ਉਹਦੀ ਮਦਰ ਦੇ ਹੱਥਾਂ ਦੇ ਵਿੱਚ ਆ ਗਿਆ, ਤਾਂ ਜਿਸ ਕਰਕੇ ਉਹਦੀ ਮਦਰ ਅਟਕ ਦਰਿਆ ਨੂੰ ਜਿਊੜਾ ਸਮਝਣ ਲੱਗੀ। ਸੋ ਇਹ ਸੀ ਤੁਹਾਡੇ ਕੁਐਸਚਨ ਬੁੱਕ ਦੇ ਵਿੱਚ ਇੰਨੇ ਹੈਗੇ ਨੇ ਸਿਕਸਥ। Thanks.